ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜਦੋਂ ਵੀ ਘਰ ਦੇ ਵਿੱਚ ਪ੍ਰਸ਼ਾਦਾ ਛਕਦੇ ਆ ਨਾ, ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਕਈ ਵਾਰ ਸਾਨੂੰ ਪਤਾ ਨਹੀਂ ਹੁੰਦਾ, ਫਿਰ ਬਿਮਾਰੀਆਂ ਵੱਧ ਜਾਂਦੀਆਂ ਨੇ ਤੇ ਘਰ ਵਿੱਚ ਬਰਕਤ ਵੀ ਨਹੀਂ ਰਹਿੰਦੀ। ਰੋਟੀ ਖਾਂਦੇ ਸਮੇਂ ਜਿਹੜੀਆਂ ਸੱਤ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਨਾ, ਉਹਦੇ ਬਾਰੇ ਗੱਲ ਕਰਾਂਗੇ ਤੇ ਉਹ ਗੱਲਾਂ ਜੋ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਨੇ। ਆਪਾਂ ਵੀ ਸਰਵਣ ਕਰੀਏ ਤੇ ਬੱਚਿਆਂ ਨੂੰ ਵੀ ਜ਼ਰੂਰ ਦੱਸਿਓ ਜੀ। ਸਭ ਤੋਂ ਪਹਿਲੀ ਗੱਲ ਆ ਜੀ, ਜਦੋਂ ਰੋਟੀ ਖਾਂਦੇ ਹਾਂ, ਸਭ ਤੋਂ ਪਹਿਲਾਂ ਹੱਥ ਧੋਣੇ ਬਹੁਤ ਜ਼ਰੂਰੀ ਨੇ ਮਰਿਆਦਾ ਅਨੁਸਾਰ। ਮਰਿਆਦਾ ਸ਼ਬਦ ਹੁਣ ਮੈਂ ਕਿਉਂ ਵਰਤਿਆ ਜੀ? ਕਿਉਂਕਿ ਗੁਰਬਾਣੀ ਵਿੱਚ ਅੰਨ ਨੂੰ ਦੇਵਤਾ ਲਿਖਿਆ ਹੋਇਆ, ਅੰਨ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਇਹਦੇ ਪਿੱਛੇ ਤਾਂ ਬੰਦਾ ਦਿਨ ਰਾਤ ਭੱਜਿਆ ਫਿਰਦਾ ਹੈ ਨਾ ਜੀ। ਵੈਸੇ ਕਈ ਵਾਰੀ ਅਸੀਂ ਬਾਹਰੋਂ ਆਉਂਦੇ ਆ, ਕਿਰਤ ਕਰਕੇ ਆਉਂਦੇ ਆ ਨਾ, ਤਾਂ ਥਕਾਵਟ ਹੋ ਜਾਂਦੀ ਆ ਕਈਆਂ ਨੂੰ, ਤੇ ਉਸੇ ਤਰ੍ਹਾਂ ਮੰਜੇ ਜਾਂ ਕੁਰਸੀ ਤੇ ਬੈਠ ਜਾਂਦੇ ਆ, ਆਪਾਂ ਕਹਿ ਦਿੰਨੇ ਆ ਵੀ ਪ੍ਰਸ਼ਾਦਾ ਲੈ ਕੇ ਆਓ, ਕਿਉਂਕਿ ਸਾਨੂੰ ਹੱਥ ਧੋਂਦਿਆਂ ਨੂੰ ਥਕਾਵਟ ਜਿਹੀ ਮਹਿਸੂਸ ਹੋਣ ਲੱਗ ਜਾਂਦੀ ਆ, ਕਿਉਂਕਿ ਉਹ ਤਾਂ ਇੱਕ ਆਦਤ ਪੱਕੀ ਨਹੀਂ ਨਾ ਹੁੰਦੀ। ਬਾਹਰ ਮਿਲਦੇ ਆ, ਹਰੇਕ ਨਾਲ ਹੱਥ ਮਿਲਾਉਂਦੇ ਆ, ਪਰ ਵੈਸੇ ਤਾਂ ਸਿੱਖੀ ਵਿੱਚ ਜਿਹੜਾ ਹੱਥ ਮਿਲਾਉਣਾ ਨਾ, ਉਦੋਂ ਵਰਜਿਤ ਕੀਤਾ ਗਿਆ, ਮਤਲਬ ਮਨਾਹੀ ਕੀਤੀ ਗਈ ਆ। ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਓ। ਜਦੋਂ ਵੀ ਅਸੀਂ ਕਿਸੇ ਨਾਲ ਹੱਥ ਮਿਲਾਉਂਦੇ ਆ ਨਾ, ਜਿਹੜੇ ਉਹਦੇ ਹੱਥ ਦੇ ਕੀਟਾਣੂ ਹੁੰਦੇ ਆ, ਉਹ ਸਾਡੇ ਹੱਥਾਂ ਵਿੱਚ ਲੱਗ ਜਾਂਦੇ ਨੇ। ਅਸੀਂ ਉਦਾਂ ਹੀ ਪ੍ਰਸ਼ਾਦਾ ਛਕਣ ਬੈਠ ਜਾਂਦੇ ਆ। ਐਦਾਂ ਪ੍ਰਸ਼ਾਦਾ ਕਦੇ ਵੀ ਨਹੀਂ ਛਕਣਾ ਚਾਹੀਦਾ ਜੀ। ਪਹਿਲਾਂ ਹੱਥ ਜ਼ਰੂਰ ਧੋਣੇ ਚਾਹੀਦੇ ਨੇ, ਇਹ ਗੱਲ ਹਮੇਸ਼ਾ ਯਾਦ ਰੱਖਣਾ। ਤੇ ਦੂਜੀ ਗੱਲ ਜੀ, ਰੋਟੀ ਖਾਣ ਸਮੇਂ ਕਦੇ ਵੀ ਕਾਹਲੀ ਨਹੀਂ ਕਰਨੀ ਚਾਹੀਦੀ। ਤੇਜ਼ੀ ਤੇਜ਼ੀ ਕਰਕੇ ਰੋਟੀ ਬਿਲਕੁਲ ਨਹੀਂ ਛਕਣੀ ਚਾਹੀਦੀ। ਰੋਟੀ ਨੂੰ ਸਹਿਜੇ ਸਹਿਜੇ ਅਵਸਥਾ ਵਿੱਚ ਹੀ ਛਕਣਾ ਚਾਹੀਦਾ, ਜਿੰਨੀ ਮਰਜ਼ੀ ਭੁੱਖ ਜਾਂ ਕਾਹਲੀ ਹੋਵੇ ਤੁਹਾਨੂੰ। ਪਹਿਲਾਂ ਤਾਂ ਦੇਖੋ ਹੱਥ ਸਾਫ਼ ਜ਼ਰੂਰ ਕਰਨੇ ਨੇ, ਫਿਰ ਹੌਲੀ ਹੌਲੀ ਪ੍ਰਸ਼ਾਦਾ ਛਕਣਾ। ਪੁਰਾਣੇ ਜਿਹੜੇ ਵੈਦ ਹਕੀਮ ਸੀ ਨਾ ਜਿਹੜੇ, ਉਹ ਦੱਸਦੇ ਹੁੰਦੇ ਸੀ ਵੀ ਜਿਹੜੀ ਇੱਕ ਬੁਰਕੀ ਰੋਟੀ ਦੀ ਹੁੰਦੀ ਆ ਨਾ, ਉਹਨੂੰ 32 ਵਾਰ ਚਿੱਥਣਾ ਚਾਹੀਦਾ। ਪਤਾ ਕਿਉਂ ਚਿੱਥਣਾ ਚਾਹੀਦਾ? ਕਿਉਂਕਿ ਜੀ ਆਪਣੇ ਦੰਦ ਵੀ 32 ਹੁੰਦੇ ਨੇ, ਕਹਿੰਦੇ ਜੀ ਉਹਨਾਂ ਨੂੰ 32 ਵਾਰ ਚਿੱਥ ਚਿੱਥ ਕੇ ਖਾਣਾ ਚਾਹੀਦਾ, ਐਵੇਂ ਬਿਮਾਰੀਆਂ ਘਟਦੀਆਂ ਨੇ। ਪਰ ਅੱਜ ਦੇ ਲੋਕ ਨੇ ਜਿਹੜੇ, ਉਹਨਾਂ ਕੋਲ ਸਮਾਂ ਹੈ ਨਹੀਂ। ਬਹੁਤੇ ਲੋਕਾਂ ਨੂੰ ਐ ਹੁੰਦਾ ਨਾ ਵੀ ਫਟਾਫਟ ਰੋਟੀ ਖਾ ਲਓ, ਟਾਈਮ ਨਹੀਂ ਹੈਗਾ, ਟਾਈਮ ਦੀ ਬਹੁਤ ਪਾਬੰਦੀ, ਜਿਵੇਂ ਆਪਾਂ ਕਹਿੰਦੇ ਆ ਵੀ ਘਾਟ ਹੋਈ ਪਈ ਆ। ਪਰ ਦੇਖੋ ਜੀ, ਰੋਟੀ ਖਾਤਰ ਹੈ ਨਾ, ਕਹਿੰਦੇ ਭੱਜਿਆ ਬੰਦਾ ਫਿਰਦਾ ਰਹਿੰਦਾ, ਸਾਰੀ ਉਮਰ ਗਵਾ ਲੈਂਦਾ, ਪਰ ਉਹਨੂੰ ਪ੍ਰਸ਼ਾਦਾ ਛਕਣ ਦਾ ਢੰਗ ਨਹੀਂ ਆਉਂਦਾ। ਤੇ ਵਾਹਿਗੁਰੂ ਜੀ, ਤੀਜੀ ਗੱਲ ਕਿਹੜੀ ਆ ਜੋ ਰੋਟੀ ਖਾਣ ਸਮੇਂ ਹਮੇਸ਼ਾ ਧਿਆਨ 'ਚ ਰੱਖਣੀ ਚਾਹੀਦੀ ਆ? ਰੋਟੀ ਖਾਣ ਤੋਂ ਪਹਿਲਾਂ ਤੁਹਾਨੂੰ ਅਰਦਾਸ ਕਰਨੀ ਚਾਹੀਦੀ ਆ। ਕਿਹੜੀ ਅਰਦਾਸ ਜੀ? ਰੋਟੀ ਖਾਣ ਤੋਂ ਪਹਿਲਾਂ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਭਗਤ ਜਿਨ੍ਹਾਂ ਕੇ ਸੰਗ ਪਾਪ ਗਵਾਵਣਾ, ਜਨ ਨਾਨਕ ਸਦ ਬਲਿਹਾਰੇ ਬਲ ਬਲ ਜਾਵਣਾ, ਤੇਰਾ ਦਿੱਤਾ ਖਾਵਣਾ, ਹਨਾ। ਇਹ ਪੰਕਤੀ ਦਾ ਜਾਪ ਤੁਸੀਂ ਪੰਜ ਵਾਰ ਕਰਨਾ ਹੈ ਤੇ ਕਹਿਣਾ, ਵਾਹਿਗੁਰੂ ਜੀ, ਤੁਸੀਂ ਹੀ ਹੋ ਜੋ ਸਾਨੂੰ ਅੱਜ ਵਧੀਆ ਪ੍ਰਸ਼ਾਦਾ ਛਕਣ ਨੂੰ ਦਿੱਤਾ। ਦੁਨੀਆ ਵਿੱਚ ਤਾਂ ਅਜਿਹੋ ਜਿਹੇ ਸਰੀਰ ਵੀ ਨੇ ਜਿਨ੍ਹਾਂ ਨੂੰ ਦੋ ਟਾਈਮ ਦਾ ਜਿਹੜਾ ਪ੍ਰਸ਼ਾਦਾ, ਰੋਟੀ ਜੀ ਨਸੀਬ ਨਹੀਂ ਹੁੰਦੀ। ਆਪਾਂ ਬਹੁਤ ਭਾਗਾਂ ਵਾਲੇ ਆ ਜੇ ਤੁਹਾਡੇ ਘਰੇ ਤੁਹਾਨੂੰ ਦੋ ਟਾਈਮ ਦੀ ਰੋਟੀ ਨਸੀਬ ਹੋ ਰਹੀ ਹੈ ਨਾ, ਤਾਂ ਤੁਹਾਡੇ ਤੋਂ ਵੱਡਾ ਭਾਗਾਂ ਵਾਲਾ ਕੋਈ ਨਹੀਂ ਹੈਗਾ ਇਸ ਦੀਨ ਦੁਨੀਆ ਤੇ। ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ ਜੇ ਤੁਹਾਨੂੰ ਦੋ ਟਾਈਮ ਦੀ ਰੋਟੀ ਪੂਰੀ ਵਧੀਆ ਨਸੀਬ ਹੋ ਰਹੀ ਆ। ਪਰ ਤੁਸੀਂ ਕਹਿਣਾ ਜੀ, ਪਰ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਤੁਸੀਂ ਮੈਨੂੰ ਰੋਟੀ ਦਿੱਤੀ ਆ ਤੇ ਵਾਹਿਗੁਰੂ ਜੀ ਬਾਅਦ ਵਿੱਚ ਵੀ ਸ਼ੁਕਰਾਨਾ ਕਰਨਾ, ਤੁਸੀਂ ਰੋਟੀ ਖਾਣ ਤੋਂ ਬਾਅਦ ਵੀ ਸ਼ੁਕਰਾਨਾ ਕਰਨਾ। ਦੇਖੋ ਜੀ, ਕਿਉਂਕਿ ਪਤਾ ਕੀ ਹੁੰਦਾ, ਲੋਕਾਂ ਨੂੰ ਰੋਟੀ ਨਹੀਂ ਜੁੜਦੀ। ਕਿੰਨੇ ਲੋਕ ਨੇ ਜਿਹੜੇ ਫੁੱਟਪਾਥ ਤੇ ਪੈਂਦੇ ਨੇ ਵਿਚਾਰੇ ਰੋਟੀ। ਹੁਣ ਆਪਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਆਪਾਂ ਦੇਖਦੇ ਹਾਂ ਨਾ ਕਿੰਨੀਆਂ ਵੀਡੀਓ ਵਾਇਰਲ ਹੁੰਦੀ ਆ ਵੀ ਲੋਕ ਕਿਵੇਂ ਵਿਚਾਰੇ ਚੁੱਕ ਚੁੱਕ ਕੇ ਖਾਣਾ ਖਾਂਦੇ ਆ। ਪਰ ਅਕਾਲ ਪੁਰਖ ਵਾਹਿਗੁਰੂ ਨੇ ਆਪਾਂ ਨੂੰ ਉਹਨਾਂ 'ਚ ਰੱਖਿਆ ਵੀ ਆਪਾਂ ਨੂੰ ਦੋ ਟਾਈਮ ਦੀ ਰੋਟੀ ਬਹੁਤ ਵਧੀਆ ਨਸੀਬ ਹੋ ਰਹੀ ਹੈ। ਤੁਸੀਂ ਆਪਦੇ ਘਰੇ ਕਾਸੇ ਨਾਲ ਰੋਟੀ ਖਾ ਰਹੇ ਹੋ, ਪਰ ਤੁਹਾਡਾ ਢਿੱਡ ਭਰ ਰਿਹਾ ਨਾ, ਇਸ ਲਈ ਪ੍ਰਮਾਤਮਾ ਦਾ ਸ਼ੁਕਰਾਨਾ ਜਿਹੜਾ ਉਹ ਸ਼ੁਕਰ ਜ਼ਰੂਰ ਕਰਿਆ ਕਰੋ। ਤੇ ਵਾਹਿਗੁਰੂ ਜੀ, ਚੌਥੀ ਗੱਲ ਕਿਹੜੀ ਹੈ ਜੀ? ਕਈ ਲੋਕ ਰੋਟੀ ਖਾਂਦੇ ਸਮੇਂ ਥੋੜੇ ਜਿਹੇ ਉਦਾਸ ਹੁੰਦੇ ਆ। ਉਦਾਸੀ ਦਾ ਕਾਰਨ ਵੀ ਜੀ ਆਪਾਂ ਦੇਖੋ, ਹਰੇਕ ਦੇ ਘਰੇ ਕੋਈ ਨਾ ਕੋਈ ਉਦਾਸੀ ਜ਼ਰੂਰ ਹੁੰਦੀ ਆ, ਕਿਸੇ ਦਾ ਤਨ ਦੁਖੀ, ਕਿਸੇ ਦਾ ਮਨ ਦੁਖੀ, ਹਨਾ ਜੀ। ਕਿਸੇ ਨੂੰ ਪੈਸਿਆਂ ਦੀ ਕਿੱਲਤ ਹੁੰਦੀ ਆ, ਕਿਸੇ ਨੂੰ ਕਾਸੇ ਦਾ ਫਿਕਰ ਹੁੰਦਾ। ਉਦਾਸ ਹੋ ਕੇ ਰੋਟੀ ਕਦੇ ਵੀ ਨਹੀਂ ਖਾਣੀ ਚਾਹੀਦੀ, ਕਿਉਂਕਿ ਜਦੋਂ ਤੁਸੀਂ ਪੂਰੇ ਖੁਸ਼ ਮਨ ਨਾਲ ਰੋਟੀ ਛਕੋਗੇ ਨਾ, ਫਿਰ ਕਿਰਪਾ ਵਰਤੇਗੀ। ਕਿਉਂਕਿ ਜਦੋਂ ਤੁਸੀਂ ਰੋਟੀ ਦਾ ਸਤਿਕਾਰ ਕਰੋਗੇ ਨਾ, ਅੰਨ ਦਾ ਸਤਿਕਾਰ ਕਰੋਗੇ, ਤਾਂ ਜੀ ਆਪੇ ਕਿਰਪਾ ਹੋਣੀ ਆ। ਭੋਜਨ ਨੂੰ ਹਮੇਸ਼ਾ ਸਵਾਦ ਨਾਲ ਖਾਣਾ ਚਾਹੀਦਾ। ਪੁਰਾਣੇ ਬਜ਼ੁਰਗ ਅਕਸਰ ਤਾਂ ਹੀ ਕਹਿੰਦੇ ਹੁੰਦੇ ਸੀ ਵੀ ਬੰਦਾ ਰੋਟੀ ਲਈ ਇੰਨੀ ਭੱਜ ਦੌੜ ਕਰਦਾ, ਜੇ ਮਨ ਖੁਸ਼ ਕਰਕੇ ਰੋਟੀ ਨਾ ਖਾਧੀ ਨੇ, ਫਿਰ ਤਾਂ ਉਹਦਾ ਕੋਈ ਫਾਇਦਾ ਨਹੀਂ। ਜੇ ਤੁਸੀਂ ਮਨ ਖੁਸ਼ ਰੱਖ ਕੇ ਰੋਟੀ ਵੀ ਨਹੀਂ ਖਾਧੀ, ਫਿਰ ਤਾਂ ਉਹਦਾ ਕੀ ਫਾਇਦਾ ਜੀ, ਹਨਾ? ਕਿਉਂਕਿ ਖਾਧੀ ਜਿਹੜੀ ਆਪਣੀ ਖੁਰਾਕ ਹੁੰਦੀ ਹੈ, ਉਹੀ ਲਹੂ ਬਣਦਾ। ਕਿਉਂਕਿ ਰੋਟੀ ਖਾਂਦੇ ਸਮੇਂ ਦਿਮਾਗ, ਦੇਖੋ ਜੀ, ਪਤਾ ਕੀ ਹੁੰਦਾ, ਆਪਾਂ ਰੋਟੀ ਖਾ ਰਹੇ ਹਾਂ, ਦਿਮਾਗ ਵਿੱਚ ਬਹੁਤ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ ਵੀ ਆਹ ਮੇਰਾ ਕੰਮ ਪੈਂਡਿੰਗ ਪਿਆ, ਜਾਂ ਪੈਸੇ ਕਿੱਥੋਂ ਆਉਣਗੇ, ਜਾਂ ਮੇਰਾ ਕੁਝ ਬਣ ਨਹੀਂ ਰਿਹਾ, ਹਨਾ, ਕੁਝ ਨਾ ਕੁਝ ਸੋਚਦੇ ਆਪਾਂ ਰੋਟੀ ਖਾਂਦੇ ਹਾਂ। ਇਸ ਲਈ ਕੋਈ ਗੱਲ ਨਾ ਕਰੋ। ਪੰਜਵੀਂ ਗੱਲ ਕਿਹੜੀ ਆ ਜੀ? ਅੰਨ ਦਾ ਸਤਿਕਾਰ ਬਹੁਤ ਜ਼ਰੂਰੀ ਆ। ਰੋਟੀ ਵੀ ਦੇਵਤਾ ਹੀ ਹੈ। ਹਮੇਸ਼ਾ ਚੌਂਕੜਾ ਮਾਰ ਕੇ ਹੀ ਪ੍ਰਸ਼ਾਦਾ ਛਕਣਾ ਚਾਹੀਦਾ ਤੇ ਨੀਚੇ ਬੈਠ ਕੇ ਦੇਖੋ ਜੀ ਪ੍ਰਸ਼ਾਦਾ ਛਕਣਾ ਚਾਹੀਦਾ। ਵੈਸੇ ਤਾਂ ਅੱਜ ਕੱਲ੍ਹ ਲੋਕ ਇਹ ਚੀਜ਼ਾਂ ਨੂੰ ਮੰਨਦੇ ਨਹੀਂ, ਅੱਜ ਕੱਲ੍ਹ ਡਾਈਨਿੰਗ ਟੇਬਲ ਵਗੈਰਾ ਆ ਚੁੱਕੇ ਨੇ ਨਾ, ਹੋਰ ਵਧੀਆ ਸਾਧਨ ਆ ਚੁੱਕੇ ਨੇ। ਕਹਿਣ ਦਾ ਭਾਵ ਜੀ, ਲੋਕ ਸ਼ਰਮ ਮੰਨਦੇ ਨੇ ਨੀਚੇ ਬੈਠ ਕੇ ਚੌਂਕੜਾ ਮਾਰ ਕੇ ਰੋਟੀ ਖਾਣ 'ਚ, ਹਨਾ। ਕਦੇ ਵੀ ਬੈੱਡ ਜਾਂ ਕੁਰਸੀ ਤੇ ਬੈਠ ਕੇ ਪ੍ਰਸ਼ਾਦਾ ਨਹੀਂ ਛਕਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਕਲੇਸ਼ ਵੱਧਦਾ ਜੀ। ਇਹ ਬਜ਼ੁਰਗ ਅਕਸਰ ਕਹਿੰਦੇ ਹੁੰਦੇ ਸੀ ਵੀ ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਕਲੇਸ਼ ਅਕਸਰ ਹੀ ਪੈਂਦਾ ਰਹਿੰਦਾ। ਇਸ ਲਈ ਹਮੇਸ਼ਾ ਨੀਚੇ ਬੈਠ ਕੇ ਪ੍ਰਸ਼ਾਦਾ ਛਕਣਾ ਚਾਹੀਦਾ, ਕਿਉਂਕਿ ਆਪਣੇ ਜਿਹੜੇ ਗੁਰੂ ਮਹਾਰਾਜ ਜੀ ਸੀ, ਉਹਨਾਂ ਨੇ ਵੀ ਇਹੀ ਪਰੰਪਰਾ ਚਲਾਈ ਸੀ ਵੀ ਨੀਚੇ ਬੈਠ ਕੇ ਪ੍ਰਸ਼ਾਦਾ ਛਕਣਾ ਚਾਹੀਦਾ, ਸੰਗਤ 'ਚ ਬੈਠ ਕੇ, ਹਨਾ। ਤਾਂ ਫਿਰ ਆਪਾਂ ਘਰੇ ਵੀ ਇਹ ਚੀਜ਼ ਵਰਤ ਸਕਦੇ ਹਾਂ। ਆਪਾਂ ਪੂਰੀ ਫੈਮਿਲੀ, ਕੋਸ਼ਿਸ਼ ਕਰਿਆ ਕਰੋ ਜੀ, ਪੂਰੀ ਫੈਮਿਲੀ, ਪੂਰੇ ਪਰਿਵਾਰ ਨਾਲ ਬੈਠ ਕੇ ਪ੍ਰਸ਼ਾਦਾ ਪਾਣੀ ਛਕਿਆ ਕਰੋ, ਪਿਆਰ ਵੱਧਦਾ ਆ। ਪੁਰਾਣੇ ਸਮਿਆਂ ਵਿੱਚ ਜਿਹੜੇ ਆਪਣੇ ਬਜ਼ੁਰਗ ਹੁੰਦੇ ਸੀ ਨਾ, ਦਾਦੇ, ਨਾਨੀਆਂ, ਪੜਨਾਨੀਆਂ ਹੁੰਦੀਆਂ ਸੀ, ਉਹ ਜੀ ਨੀਚੇ ਬੈਠ ਕੇ ਪ੍ਰਸ਼ਾਦਾ ਛਕਦੇ ਸੀ, ਨਾਲੇ ਇਕੱਠੇ ਬੈਠ ਕੇ ਪ੍ਰਸ਼ਾਦਾ ਛਕਦੇ ਸੀ। ਦੇਖੋ ਜੀ, ਗੁਰੂ ਘਰਾਂ ਵਿੱਚ ਵੀ ਐਂ ਹੁੰਦਾ, ਨੀਚੇ ਬੈਠ ਕੇ ਆਪਾਂ ਪ੍ਰਸ਼ਾਦਾ ਛਕਦੇ ਆ ਨਾ, ਸੰਗਤ 'ਚ ਬੈਠ ਕੇ ਪ੍ਰਸ਼ਾਦਾ ਆਪਾਂ ਛਕਦੇ ਆ, ਤੇ ਇਸੇ ਲਈ ਆਪਾਂ ਇਹ ਨਿਯਮ ਆਪਣੇ ਘਰ ਵਿੱਚ ਵੀ ਲਾਗੂ ਕਰ ਸਕਦੇ ਹਾਂ ਜੀ, ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਹੁੰਦਾ ਕੀ ਆ ਜੀ, ਨੀਚੇ ਬੈਠ ਕੇ ਪ੍ਰਸ਼ਾਦਾ ਛਕਣ ਨਾਲ ਅੱਧੀਆਂ ਬਿਮਾਰੀਆਂ ਜਿਹੜੀਆਂ ਉਹ ਘਟ ਜਾਂਦੀਆਂ ਨੇ, ਦੂਰ ਹੋ ਜਾਂਦੀਆਂ ਨੇ। ਤੇ ਜਿਹੜਾ ਸ਼ਾਂਤਮਈ, ਤੁਸੀਂ ਇੱਕ ਗੱਲ ਹੋਰ ਸੋਚੋ ਜੀ, ਸ਼ਾਂਤਮਈ ਮਾਹੌਲ ਵਿੱਚ ਹਮੇਸ਼ਾ ਪ੍ਰਸ਼ਾਦਾ ਛਕਿਆ ਕਰੋ, ਹਮੇਸ਼ਾ ਸਮੇਂ ਸਿਰ ਪ੍ਰਸ਼ਾਦਾ ਛਕਿਆ ਕਰੋ। ਵੈਸੇ ਤਾਂ ਜਿਹੜੇ ਆਪਣੇ ਪੁਰਾਣੇ ਬਜ਼ੁਰਗ ਹੁੰਦੇ ਸੀ, ਅਸੀਂ ਵੀ ਆਪਣੀਆਂ ਮੰਮੀਆਂ ਦਾਦੀਆਂ ਤੋਂ ਸੁਣਦੇ ਆਏ ਆ ਵੀ ਹਮੇਸ਼ਾ ਜਦੋਂ ਸੂਰਜ ਛਿਪ ਜਾਂਦਾ ਨਾ, ਮੰਨ ਲਓ 6 ਵਜੇ ਛਿਪ ਜਾਂਦਾ ਆ, ਉਦੋਂ ਹਮੇਸ਼ਾ ਆਪਾਂ ਨੂੰ ਭੋਜਨ ਛਕ ਲੈਣਾ ਚਾਹੀਦਾ ਆ, ਕਿਉਂਕਿ ਰਾਤ ਨੂੰ ਭੋਜਨ ਪਚਣ 'ਚ ਜਿਵੇਂ ਕਹਿੰਦੇ ਆ ਆਸਾਨੀ ਨਾਲ ਪਚ ਜਾਂਦਾ ਜੇ ਆਪਾਂ ਟਾਈਮ ਨਾਲ ਖਾ ਲੈਂਦੇ ਆ। ਨਹੀਂ ਭੋਜਨ ਪਚਦਾ ਨਹੀਂ ਹੈਗਾ, ਆਪਣਾ ਪਾਚਨ ਤੰਤਰ ਆ ਜਿਹੜਾ ਜੀ ਉਹ ਖਰਾਬ ਹੋਣ ਲੱਗ ਜਾਂਦਾ ਹੈ। ਠੀਕ ਹੈ ਜੀ, ਇਹ ਪੁਰਾਣੇ ਬਜ਼ੁਰਗ ਵੀ ਹਮੇਸ਼ਾ ਕਹਿੰਦੇ ਹੁੰਦੇ ਸੀ ਸਵੇਰ ਦੀ ਰੋਟੀ ਤੇ ਰਾਤ ਦੀ ਰੋਟੀ ਹਮੇਸ਼ਾ ਸਮੇਂ ਸਿਰ ਰੱਖੋ। ਠੀਕ ਹੈ ਜੀ। ਤੇ ਛੇਵੀਂ ਗੱਲ ਕਿਹੜੀ ਹੈ ਜੀ? ਕਦੇ ਵੀ ਜੂਠ ਨਹੀਂ ਛੱਡਣੀ ਚਾਹੀਦੀ। ਗੁਰਦੁਆਰਾ ਸਾਹਿਬ ਵਿੱਚ ਵੀ ਲਿਖਿਆ ਹੁੰਦਾ ਨਾ ਜੀ ਵੀ ਪ੍ਰਸ਼ਾਦਾ ਭਾਈ ਲੋੜ ਅਨੁਸਾਰ ਛਕੋ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਸੀ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲੇ ਤੇ ਸੰਤ ਬਾਬਾ ਨੰਦ ਸਿੰਘ ਮਹਾਰਾਜ ਜੀ ਤੇ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਰਾੜਾ ਸਾਹਿਬ ਵਾਲੇ ਕਹਿੰਦੇ ਹੁੰਦੇ ਸੀ ਭਾਈ ਜੂਠ ਤੇ ਝੂਠ ਦੋਨੋਂ ਹੀ ਮਾੜੇ ਨੇ। ਗੁਰੂ ਘਰ ਜਾ ਕੇ ਜੂਠ ਛੱਡਣ ਵਾਲਾ ਕਦੇ ਵੀ ਗੁਰੂ ਤੋਂ ਖੁਸ਼ੀ ਨਹੀਂ ਪ੍ਰਾਪਤ ਕਰ ਸਕਦਾ। ਪਤਾ ਅਕਸਰ ਜੀ ਹੁੰਦਾ ਕੀ ਹੈ, ਲੋਕ ਲੋੜ ਤੋਂ ਵੱਧ ਲੈ ਲੈਂਦੇ ਨੇ। ਕਦੇ ਵੀ ਲੋੜ ਤੋਂ ਵੱਧ ਨਾ ਚੀਜ਼ ਨਾ ਪਵਾਇਆ ਕਰੋ। ਤੁਸੀਂ ਪਹਿਲਾਂ ਥੋੜੀ ਪਵਾ ਲਓ, ਜੇ ਤੁਹਾਨੂੰ ਲੱਗਦਾ ਵੀ ਤੁਸੀਂ ਹੋਰ ਲੈਣੀ ਆ ਤਾਂ ਤੁਸੀਂ ਦੁਬਾਰੇ ਵੀ ਪਵਾ ਸਕਦੇ ਹੋ। ਐਂ ਤਾਂ ਹੈ ਨਹੀਂ ਵੀ ਗੁਰੂ ਘਰਾਂ ਵਿੱਚ ਜਵਾਬ ਦਿੱਤਾ ਜਾਂਦਾ ਨਾ। ਤੇ ਤੁਸੀਂ ਪਹਿਲਾਂ ਜ਼ਿਆਦਾ ਪਵਾ ਲੈਂਦੇ ਹੋ, ਫਿਰ ਜਦੋਂ ਨਹੀਂ ਛਕਿਆ ਜਾਂਦਾ ਆਪਾਂ ਵਿੱਚ ਹੀ ਛੱਡ ਕੇ ਆ ਜਾਂਦੇ ਹਾਂ। ਤੇ ਸਾਵੇਂ ਜੇ ਆਪਾਂ ਜੀ ਲੋੜ ਅਨੁਸਾਰ ਪਵਾਈ, ਆਪਾਂ ਦੁਬਾਰੇ ਵੀ ਪਵਾ ਸਕਦੇ ਹਾਂ। ਜਿਹੜਾ ਆਪਾਂ ਆਪਦਾ ਵੇਸਟ ਕਰਕੇ ਆਉਂਦੇ ਆ ਨਾ, ਸਾਵੇਂ ਤਾਂ ਜੀ ਉਹ ਕਿਸੇ ਦੇ ਮੂੰਹ 'ਚ ਜਾਣਾ, ਫਿਰ ਸਾਵੇਂ ਉਹ ਨਾਲੀਆਂ ਵਿੱਚ ਰੁਲਦਾ ਫਿਰਦਾ ਆ। ਠੀਕ ਹੈ ਜੀ, ਕਦੇ ਵੀ ਇਹ ਗਲਤੀ ਤੁਸੀਂ ਨਾ ਕਰੋ ਜੇ ਗੁਰੂ ਮਹਾਰਾਜ ਦੇ ਤੁਸੀਂ ਪ੍ਰੇਮੀ ਬਣਨਾ ਚਾਹੁੰਦੇ ਹੋ। ਤੇ ਸੱਤਵੀਂ ਗੱਲ ਕਿਹੜੀ ਆ ਜੀ? ਇਹ ਗਲਤੀ ਅਕਸਰ ਹੀ ਅਸੀਂ ਕਰਦੇ ਆ, ਹਰ ਕੋਈ ਕਰਦਾ ਆ, ਅੱਜ ਕੱਲ ਦੇ ਬਜ਼ੁਰਗ ਵੀ ਇਹ ਗਲਤੀਆਂ ਕਰ ਰਹੇ ਨੇ ਤੇ ਨੌਜਵਾਨਾਂ ਨੇ ਤਾਂ ਕਰਨੀਆਂ ਹੀ ਨੇ। ਚਲੋ ਜੀ, ਹਨਾ, ਇੱਕ ਹੱਥ ਵਿੱਚ ਮੋਬਾਈਲ ਹੁੰਦਾ, ਇੱਕ ਹੱਥ ਵਿੱਚ ਬੁਰਕੀ ਹੁੰਦੀ ਆ, ਤੇ ਨਾਲ ਨਾਲ ਦੇਖ ਰਹੇ ਹੁੰਦੇ ਨੇ ਮੋਬਾਈਲ ਫੋਨ ਨੂੰ ਤੇ ਨਾਲ ਨਾਲ ਪ੍ਰਸ਼ਾਦਾ ਛਕ ਰਹੇ ਹੁੰਦੇ ਨੇ। ਜਾਂ ਕਈ ਪਤਾ ਕੀ ਕਰਦੇ ਨੇ, ਟੀਵੀ ਦੇਖਦੇ ਦੇਖਦੇ ਭੋਜਨ ਛਕਦੇ ਨੇ। ਆਦਤ ਬਣ ਜਾਂਦੀ ਹੈ, ਫਿਰ ਉਹ ਛੁੱਟਦੀ ਨਹੀਂ ਨਾ ਹੈਗੀ, ਫਿਰ ਬਦਲਦੀ ਹੈ, ਨੁਕਸਾਨ ਨਹੀਂ ਕਰ, ਮਤਲਬ ਕਹਿਣ ਦਾ ਭਾਵ ਜੀ ਆਦਤ ਬਦਲਦੀ ਨਹੀਂ, ਫਿਰ ਨੁਕਸਾਨ ਕਰਦੀ ਆ ਸਿਹਤ ਦਾ। ਠੀਕ ਆ ਜੀ, ਇੱਕ ਵਾਰ ਜੇ ਸਿਹਤ ਵਿਗੜ ਗਈ ਫਿਰ ਕੰਮ ਹੋ ਗਿਆ ਜੀ। ਮਨੁੱਖਾ ਜਨਮ ਕਹਿੰਦੇ ਵਾਹਿਗੁਰੂ ਜੀ ਵਾਰ-ਵਾਰ ਨਹੀਂ ਮਿਲਦਾ। ਕਦੇ ਵੀ ਕਿਸੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਨਾਲ, ਆਪਦੀ ਸਿਹਤ ਨਾਲ ਖਿਲਵਾੜ ਨਾ ਕਰੋ। ਤੇ ਵਾਹਿਗੁਰੂ ਜੀ ਬਹੁਤ ਲੋਕ ਹੁੰਦੇ ਨੇਗੇ ਜਿਹੜੇ ਨਾ ਤਰਕ ਵਿਤਰਕ ਬਹੁਤ ਕਰਦੇ ਨੇ। ਜਦੋਂ ਆਪਾਂ ਕਹਿ ਦਿੰਨੇ ਆ ਵੀ ਗੁਰੂ ਘਰਾਂ ਵਿੱਚੋਂ ਪ੍ਰਸ਼ਾਦਾ ਪਾਣੀ ਤੁਸੀਂ ਲੋੜ ਅਨੁਸਾਰ ਲੈ ਕੇ ਆਇਆ ਕਰੋ, ਤੇ ਉਹ ਇਹ ਗੱਲਾਂ ਨੂੰ ਮੰਨਦੇ ਨਹੀਂ ਹੈਗੇ। ਉਹ ਸਗੋਂ ਤਰਕ ਵਿਤਰਕ ਕਰਦੇ ਆ ਜੀ, ਬਾਦਲ ਤਾਂ ਗੋਲਕਾਂ ਲੁੱਟ ਕੇ ਖਾ ਗਏ ਜੀ, ਫਿਰ ਕੀ ਹੋ ਗਿਆ, ਬਾਅਦ ਚੋਂ ਪ੍ਰਸ਼ਾਦਾ ਪਾਣੀ ਬਚ ਜਾਂਦਾ ਜੇ ਅਸੀਂ ਘਰੇ ਲੈ ਆਵਾਂਗੇ, ਉਹਦੇ ਨਾਲ ਕੀ ਹੋ ਜਾਊਗਾ।
ਮੈਂ ਇੱਕ ਗੱਲ ਪੁੱਛਣਾ ਚਾਹੁੰਦੀ ਆ ਵੀ ਜੇ ਸਾਰੇ ਖੂਹ 'ਚ ਗਿਰਦੇ ਨੇ ਤਾਂ ਤੁਸੀਂ ਵੀ ਖੂਹ 'ਚ ਹੀ ਜਾਣਾ ਆ। ਜੇ ਬਾਦਲ ਲੁੱਟ ਕੇ ਖਾ ਗਏ, ਫਿਰ ਤੁਸੀਂ ਵੀ ਉਹਨਾਂ ਵਾਂਗੂ ਹੋ ਜਾਓ ਭਾਈ। ਅਸੀਂ ਤਾਂ ਇਹੀ ਕਹਿ ਸਕਦੇ ਹਾਂ, ਤੁਸੀਂ ਜੇ ਬਾਦਲ ਲੁੱਟ ਕੇ ਖਾ ਰਹੇ ਨੇ ਤਾਂ ਤੁਸੀਂ ਵੀ ਉਹਨਾਂ ਵਾਂਗੂ ਹੀ ਬਣ ਜਾਓ ਨਾ, ਫਿਰ ਬਾਦਲ ਤੇ ਤੁਹਾਡੇ ਵਿੱਚ ਕੋਈ ਫਰਕ ਹੀ ਨਹੀਂ ਰਿਹਾ। ਬਾਦਲ ਜੀ ਆਪਦੇ ਕਰਮ ਕਰਨ ਆਇਆ, ਤੁਸੀਂ ਆਪਦੇ ਕਰਮ ਕਰਨ ਆਏ ਹੋ। ਤੁਹਾਨੂੰ ਬਾਦਲ ਤੱਕ ਲੈਣ ਦੇਣ ਨਹੀਂ, ਤੁਹਾਨੂੰ ਕਿਸੇ ਤੱਕ ਕੋਈ ਲੈਣ ਦੇਣ ਨਹੀਂ, ਤੁਸੀਂ ਆਪਦੇ ਕਰਮ ਦੇਖੋ। ਸੰਤ ਮਸਕੀਨ ਸਿੰਘ ਮਹਾਰਾਜ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਤੁਸੀਂ ਆਪਦੀ ਟੋਕਰੀ ਵੱਲ, ਆਪਦੇ ਕਰਮਾਂ ਵੱਲ ਧਿਆਨ ਦਿਆ ਕਰੋ, ਦੂਜੇ ਦੀ ਟੋਕਰੀ, ਦੂਜੇ ਦੇ ਕਰਮਾਂ ਵੱਲ ਨਾ ਵੇਖਿਆ ਕਰੋ। ਇਹ ਲੋਕਾਂ ਦੀ ਅੱਜ ਕੱਲ ਆਦਤ ਹੀ ਬਣ ਚੁੱਕੀ ਆ, ਫਲਾਨਾ ਗੋਲਕ ਲੁੱਟ ਕੇ ਖਾ ਗਿਆ, ਉਹਨੂੰ ਤਾਂ ਕੁਝ ਹੋਇਆ ਨਹੀਂ। ਤੁਸੀਂ ਕਿਸੇ ਤੋਂ ਕੀ ਲੈਣਾ, ਤੁਸੀਂ ਆਪਦੇ ਵੱਲ ਦੇਖੋ ਵੀ ਤੁਹਾਡੇ ਤੋਂ ਤਾਂ ਨਹੀਂ ਕੋਈ ਕਰਮ ਕੋਈ ਹੋ ਰਿਹਾ, ਕਿਉਂਕਿ ਗੁਰੂ ਮਹਾਰਾਜ ਨੇ ਤੁਹਾਡੇ ਕਰਮ ਦੇਖਣੇ ਨੇ, ਦੁਨੀਆ ਦੇ ਕਰਮ ਨਹੀਂ ਦੇਖਣੇ। ਤੇ ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।